ਹੈਲੋ, ਮੈਂ ਡਾਕਟਰ 13 ਕੌਰ ਲੈ ਕੇ ਆਈ ਹਾਂ ਇੱਕ ਅਜਿਹਾ ਉਪਾਅ ਜੋ ਅਸਰਕਾਰਕ ਵੀ ਹੈ ਤੇ ਬਹੁਤ ਹੀ ਦੁਰਲੱਭ ਵੀ। ਕੀ ਤੁਸੀਂ ਕਦੇ ਬਿਨਾਂ ਕਾਰਨ ਦੇ ਡਰ ਮਹਿਸੂਸ ਕੀਤਾ ਹੈ? ਰਾਤ ਨੂੰ ਡਰਾਉਣੇ ਸੁਪਨੇ ਵੇਖੇ ਹਨ, ਜਦੋਂ ਹੜਬੜਾ ਕੇ ਤੁਸੀਂ ਉੱਠ ਜਾਂਦੇ ਹੋ, ਜਾਂ ਜ਼ਿੰਦਗੀ 'ਚ ਛੋਟੀ ਛੋਟੀ ਰੁਕਾਵਟਾਂ ਆ ਕੇ ਤੁਹਾਡਾ ਮਨੋਬਲ ਹੀ ਤੋੜ ਦਿੰਦੀਆਂ? ਪੁਰਾਣੇ ਸਮਿਆਂ 'ਚ ਇਹ ਸਭ ਰਾਹੂ ਦੀ ਬਾਧਾ ਮੰਨੀ ਗਈ ਹੈ। ਗ੍ਰੰਥਾਂ 'ਚ ਹਵਾਲੇ ਮਿਲਦੇ ਆ ਕਿ ਜਿਹੜੇ ਇਹ ਲੱਛਣ ਮੈਂ ਦੱਸਿਆ, ਇਹ ਰਾਹੂ ਦੀ ਬਾਧਾ ਜਾਂ ਰੁਕਾਵਟ ਕਰਕੇ ਜੀਵਨ ਵਿੱਚ ਵਾਪਰਦਾ ਹੈ। ਰਾਹੂ ਕੀ ਹੈ? ਇੱਕ ਅਦ੍ਰਿਸ਼ਟ ਗ੍ਰਹਿ ਜੋ ਮਨ ਦੀ ਉਲਝਣ, ਡਰ ਤੇ ਦਹਿਸ਼ਤ ਨੂੰ ਵਧਾਉਂਦਾ ਹੈ। ਪਰ ਇਹਨੂੰ ਸ਼ਾਂਤ ਕਰਨ ਲਈ ਸਦੀਆਂ ਪੁਰਾਣਾ ਇੱਕ ਟੋਟਕਾ ਸ਼ੇਅਰ ਕਰਨ ਜਾ ਰਹੀ ਹਾਂ। ਸਾਥੀਓ, ਅਪਣਾ ਲਿਓ। ਮੇਰੇ ਰੇਅਰੈਸਟ ਉਪਾਅ ਹੋਣਗੇ ਜੋ ਤੁਹਾਨੂੰ, ਤੁਹਾਡੇ ਜੀਵਨ ਨੂੰ ਬੜਾ ਹੀ ਚੰਗੇ ਦੌਰ 'ਚ ਲੈ ਕੇ ਜਾਣਗੇ। ਤੁਹਾਨੂੰ ਸਿਰਫ ਇੱਕ ਗੇਂਦ ਲੈਣੀ ਹੈ। ਇੱਕ ਗੇਂਦ ਲਵੋਗੇ, ਉਸ ਗੇਂਦ 'ਚ ਛੋਟੀ ਜਿਹੀ ਇੱਕ ਮੋਰੀ ਕਰਨੀ ਹੈ, ਅੰਦਰ ਤੁਸੀਂ ਰਾਈ ਦੇ ਦਾਣੇ ਭਰ ਦੇਣੇ ਆ। ਫਿਰ ਉਸ ਮੋਰੀ ਨੂੰ ਪੱਕਾ ਬੰਦ ਕਰ ਦੇਣਾ ਤਾਂ ਜੋ ਦਾਣੇ ਬਾਹਰ ਨਾ ਨਿਕਲਣ, ਨਾ ਡਿੱਗਣ। ਅੱਧੀ ਰਾਤ ਨੂੰ ਬਿਨਾਂ ਕਿਸੇ ਨੂੰ ਦੱਸੇ ਉਸ ਗੇਂਦ ਨੂੰ ਚੁਰਾਹੇ ਤੇ ਰੱਖਿਓ। ਚੁਰਾਹਾ ਨਹੀਂ ਹੈ, ਚੁਰਸਤਾ ਮਿਲ ਜਾਊਗਾ। ਵਾਪਸ ਆਉਂਦਿਆਂ ਇੱਕ ਸ਼ਰਤ ਹੈ, ਪਿੱਛੇ ਮੁੜ ਕੇ ਬਿਲਕੁਲ ਨਹੀਂ ਦੇਖਣਾ। ਆਵਾਜ਼ ਪੈਣੀ ਹੈ, ਆਵਾਜ਼ ਨੂੰ ਨਹੀਂ ਸੁਣਨਾ। ਕਿਹਾ ਜਾਂਦਾ ਹੈ ਕਿ ਇਸ ਤਰੀਕੇ ਦੇ ਨਾਲ ਰਾਹੂ ਦੀ ਰੁਕਾਵਟ, ਰਾਹੂ ਦੀ ਬਾਧਾ, ਡਰਾਉਣੇ ਸੁਪਨੇ ਤੇ ਮਨ ਦੇ ਸਾਰੇ ਡਰ ਹੈ ਨਾ, ਅਣਜਾਣਾ ਭੈ ਬੈਠਿਆ, ਦਿਲ ਡੁੱਬਦਾ ਜਾਂਦਾ, ਉਹ ਸਭ ਕੁਝ ਦੂਰ ਹੋ ਜਾਣਾ, ਗਰੰਟਿਡ ਆ। ਪਰ ਧਿਆਨ ਰੱਖਣਾ, ਇਹ ਉਪਾਅ ਹਰ ਰਾਤ, ਆਮ ਰਾਤ ਨੂੰ ਨਹੀਂ ਕੀਤਾ ਜਾਂਦਾ। ਇੱਕ ਖਾਸ ਰਾਤ ਆ ਜਿਸ ਉੱਤੇ ਇਹ ਸਭ ਤੋਂ ਵੱਧ ਅਸਰਕਾਰਕ ਹੁੰਦਾ ਹੈ। ਕਿਹੜੀ ਰਾਤ ਭਲਾ? ਇਹ ਗੱਲ ਸਭ ਤੋਂ ਵੱਡਾ ਰਾਜ਼ ਹੈ। ਇਹ ਉਪਾਅ ਹਰ ਰਾਤ ਨਹੀਂ ਕਰ ਸਕੋਗੇ। ਇਹਨੂੰ ਕਰਨ ਲਈ ਸਭ ਤੋਂ ਵਧੀਆ ਸਮਾਂ ਹੁੰਦਾ ਆ ਜਾਂ ਤਾਂ ਸ਼ਨੀਵਾਰ ਦੀ ਅੱਧੀ ਰਾਤ। ਅੱਧੀ ਰਾਤ ਲਫ਼ਜ਼ ਸੁਣ ਲਓ, ਟਾਈਮ ਦੇਖ ਲੈਣਾ ਅੱਧੀ ਰਾਤ ਕਦੋਂ ਹੁੰਦੀ ਹੈ। ਉਹ ਤੋਂ ਪਹਿਲਾਂ ਕਰੋਗੇ ਇਹਦਾ ਅਸਰ ਨਹੀਂ ਹੋਣਾ, ਉਹ ਤੋਂ ਬਾਅਦ ਕਰੋਗੇ ਇਹਦਾ ਅਸਰ ਨਹੀਂ ਹੋਣਾ। ਜਾਂ ਫਿਰ ਮੱਸਿਆ ਦੀ ਅੱਧੀ ਰਾਤ, ਚਾਹੇ ਸ਼ਨੀਵਾਰ ਦੀ ਅੱਧੀ ਰਾਤ, ਚਾਹੇ ਮੱਸਿਆ ਦੀ ਅੱਧੀ ਰਾਤ, ਇਹਨਾਂ ਦੋ ਸਮਿਆਂ 'ਚ ਰਾਹੂ ਦੀ ਸ਼ਕਤੀ ਸਭ ਤੋਂ ਜ਼ਿਆਦਾ ਮੰਨੀ ਜਾਂਦੀ ਹੈ ਅਤੇ ਇਸ ਵੇਲੇ ਕੀਤਾ ਗਿਆ ਉਪਾਅ ਸਭ ਤੋਂ ਅਸਰਕਾਰਕ ਹੁੰਦਾ ਆ। ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਇਸ ਵੀਡੀਓ ਨੂੰ ਹਾਈਪ ਦੀ ਆਪਸ਼ਨ ਦਬਾ ਦਿਓ, ਤਿੰਨ ਵੀਡੀਓ ਹਾਈਪ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਕਿਉਂਕਿ ਰਾਹੂ ਦੇ ਨਪੀੜੇ ਬਹੁਤ ਜਣੇ ਆ। ਜੇ ਤੁਸੀਂ ਚਾਹੁੰਦੇ ਹੋ ਰਾਹੂ ਦੇ ਲਪੇਟੇ ਚੋਂ ਮੁਕਤ ਕਰਨ ਵਾਲਾ ਦੁਰਲੱਭ ਉਪਾਅ, ਤਾਂ ਇਸ ਵੀਡੀਓ 'ਚ ਦੱਸੇ ਗਏ ਉਪਾਅ ਨੂੰ ਅਪਣਾਓ, ਕਰ ਲਓ, ਹਰੇਕ ਕੋਈ ਕਰ ਸਕਦਾ। ਅਤੇ ਮੇਰੇ ਚੈਨਲ ਡਾਕਟਰ 13 ਕੌਰ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਮਿਲਾਂਗੇ ਕੱਲ, ਟਿਲ then bye bye.